ਅੱਜ ਗੱਲ ਰਾਜਵੀਰ ਜਵੰਦਾ ਦੀ ਹੈ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਉਹਦਾ ਕਤਲ ਹੋਇਆ। ਉਹਦੇ ਨਾਲ ਕੱਲਾ ਇਹ ਤਾਂ ਹੈ ਨਹੀਂ ਵੀ ਉਹ ਕੱਲਾ ਬਾਹਰ ਨਿਕਲਿਆ ਸੀ ਘਰੋਂ, ਉਹਦੇ ਨਾਲ ਵੀ ਗਏ ਹੋਣਗੇ ਕੋਈ 5-7 ਮੁੰਡੇ। ਹਜੇ ਤੱਕ ਉਹ ਕੈਮਰੇ ਸਾਹਮਣੇ ਕਿਉਂ ਨਹੀਂ ਆਏ ਬਾਈ? ਇਹ ਸੋਚੋ ਯਾਰ, ਕੀ ਪਤਾ ਉਹਦੇ ਨਾਲ ਵਿਚਾਰੇ ਨਾਲ ਕੋਈ ਸਾਜ਼ਿਸ਼ ਹੋਈ ਹੋਵੇ। ਇੰਨਾ ਜ਼ਿਆਦਾ ਡੈਮੇਜ ਬੰਦਾ ਕਦੇ ਨਹੀਂ ਹੁੰਦਾ ਹੁੰਦਾ ਇੱਕ ਢੱਠੇ ਦੇ ਵਿੱਚ ਵੱਜ ਕੇ। ਮੇਰਾ ਵੀ ਕਈ ਵਾਰੀ ਗਾਂ ਨਾਲ ਐਕਸੀਡੈਂਟ ਹੋਇਆ ਯਾਰ। ਮੈਂ ਤੇ ਇੱਕ ਵਾਰੀ ਮੇਰੇ ਮਾਤਾ ਜਾਂਦੇ ਸੀ, ਸਾਡੇ ਵਿੱਚ ਵੀ ਢੱਠਾ ਵੱਜਾ ਸੀ, ਪਰ ਇੰਨਾ ਨੁਕਸਾਨ ਨਹੀਂ ਹੁੰਦਾ ਹੁੰਦਾ। ਗੱਲ ਸੋਚਣ ਵਾਲੀ ਹੈ ਪੰਜਾਬੀਓ। ਵੈਸੇ ਪੰਜਾਬੀ ਆਪਾਂ ਸੱਚ ਬੋਲਣ ਵਾਲੇ ਦਾ ਸਾਥ ਨਹੀਂ ਦਿੰਦੇ। ਮੇਰਾ ਸਾਥ ਨਹੀਂ ਦਿੱਤਾ ਕਿਸੇ ਨੇ। ਮੇਰੀ ਵੀਡੀਓ ਜ਼ਿਆਦਾ ਪ੍ਰਵਾਸੀ ਸ਼ੇਅਰ ਕਰਦੇ ਹੁੰਦੇ ਸੀ ਤੇ ਮੈਂ ਇੱਕ ਵੀਡੀਓ ਪ੍ਰਵਾਸੀਆਂ ਦੇ ਖਿਲਾਫ ਪਾਈ, ਮੈਨੂੰ 7200 ਜਣਾ ਅਨਫੋਲੋ ਕਰ ਗਿਆ ਤੇ ਸਾਡੇ ਪੰਜਾਬੀਆਂ ਨੇ ਮੇਰਾ ਸਾਥ ਨਹੀਂ ਦਿੱਤਾ। ਸਾਥ ਦੇਣਾ ਜਾਂ ਨਾ ਦੇਣਾ ਅੱਗੇ ਤੁਹਾਡੀ ਮਰਜ਼ੀ ਆ, ਪਰ ਵੀਡੀਓ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਇਓ। ਮੇਰੀ ਗੱਲ ਸੁਣੋ, ਇਹ ਜਾਂਚ ਦਾ ਵਿਸ਼ਾ ਹੈ ਕਿ ਰਾਜਵੀਰ ਜਵੰਦਾ ਦਾ ਵਾਕਈ ਐਕਸੀਡੈਂਟ ਹੋਇਆ, ਕਿ ਉਹਨਾਂ ਮੁੰਡਿਆਂ ਨੂੰ ਕੈਮਰੇ ਮੂਹਰੇ ਨਹੀਂ ਆਉਣਾ ਚਾਹੀਦਾ ਸੀ ਜਿਹੜੇ ਮੁੰਡੇ ਉਹਦੇ ਨਾਲ ਗਏ ਸੀ? ਕੀ ਉੱਥੋਂ ਦੀ ਆਮ ਪਬਲਿਕ ਰਾਜਵੀਰ ਜਵੰਦਾ ਨੂੰ ਚੱਕ ਕੇ ਤੁਰੀ ਫਿਰੀ ਹੈ? ਕੀ ਉਹਦੇ ਸਾਥੀ ਅੱਛਾ ਉਦੋਂ ਹੈ ਨਹੀਂ ਸੀ ਉਹਦੇ ਕੋਲੇ? ਐਡਾ ਗੱਲ ਤਾਂ ਨਹੀਂ ਬਾਬੇ ਯਾਰ, ਗੱਲ ਕੁਝ ਹਜਮ ਨਹੀਂ ਹੁੰਦੀ। ਗੱਲ ਸੱਚੀ ਹੈ ਜਾਂ ਝੂਠੀ ਹੈ ਤੁਸੀਂ ਦੱਸ ਕੇ ਜਾਇਓ। ਸਾਡੇ ਵਾਲਿਓ, ਸਾਥ ਤਾਂ ਤੁਸੀਂ ਨਹੀਂ ਦਿੰਦੇ, ਪਰ ਅੱਜ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇੱਕ ਪੰਜਾਬ ਦਾ ਅਨਮੋਲ ਹੀਰਾ ਗਿਆ, ਦੁੱਖ ਹੋਇਆ ਯਾਰ ਮੈਨੂੰ ਇਸ ਗੱਲ ਦਾ, ਕਿਉਂਕਿ ਚੰਗੇ ਬੰਦੇ ਗਿਣਤੀ ਦੀ ਹੈ ਪੰਜਾਬ ਦੇ ਵਿੱਚ, ਤੇ ਜੇ ਕੱਲਾ ਕੱਲਾ ਕਰਕੇ ਖਤਮ ਹੋਣ ਲੱਗ ਗਿਆ ਨਾ ਬਾਬਿਓ, ਠੀਕ ਹੈ ਨਾ, ਤੇ ਪੰਜਾਬ ਨੂੰ ਅੱਗੇ ਰਸਤਾ ਦਿਖਾਉਣ ਵਾਲਾ ਕੋਈ ਨਹੀਂ ਰਹਿਣਾ। ਮੈਨੂੰ ਦੁੱਖ ਹੋਇਆ। ਮੇਰੇ ਚੈਨਲ ਤੇ ਮੇਰੀ ਲਾਈਵ ਨੂੰ 50,000 ਬੰਦਾ ਦੇਖਦਾ, ਮੈਂ 2 ਦਿਨ ਹੋ ਗਏ ਲਾਈਵ ਨਹੀਂ ਆਇਆ ਇਸ ਗੱਲ ਦਾ ਮਾਰਾ। ਮੈਨੂੰ ਦੁੱਖ ਹੋਇਆ ਯਾਰ, ਪੰਜਾਬ ਦਾ ਇੱਕ ਹੀਰਾ ਪੁੱਤ ਗਿਆ। ਮੈਂ ਨਾ ਯਾਰ ਇਹਦੀ ਥਾਂ ਤੇ ਕੋਈ ਹੋਰ 10 ਜਣੇ ਚਲੇ ਜਾਂਦੇ, ਬੰਦੇ ਨੇ ਕਿਸੇ ਨੇ ਦੁੱਖ ਨਹੀਂ ਮਨਾਉਣਾ ਸੀ, ਪਰ ਜਿੰਨਾ ਰਾਜਵੀਰ ਜਵੰਦੇ ਦੀ ਮੌਤ ਦਾ ਦੁੱਖ ਹੋਇਆ, ਕਿਉਂਕਿ ਯਾਰ ਅਨਮੋਲ ਹੀਰੇ ਸੀ ਇਹ, ਪੰਜਾਬ ਦੇ ਪੁੱਤ ਸੀ, ਕਮਾਊ ਪੁੱਤ ਸੀ। ਵਾਧੂ ਤਾਂ ਮੇਰੇ ਵਰਗੇ ਬਹੁਤ ਫਿਰਦੇ ਆ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਾਂਚ ਦਾ ਵਿਸ਼ਾ, ਉਹਨਾਂ ਮੁੰਡਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਭਰਾ ਇਹਦੇ ਨਾਲ ਗਏ ਸੀ, ਉਹ ਅੱਜ ਤੱਕ ਕੈਮਰੇ ਸਾਹਮਣੇ ਕਿਉਂ ਨਹੀਂ ਆਏ? ਕੀ ਗੱਲ ਹੈ, ਉਹਨਾਂ ਨੂੰ ਕਿਹੜੀ ਗੱਲ ਦਾ ਡਰ ਹੈ ਜਿਹੜਾ ਉਹ ਕੈਮਰੇ ਸਾਹਮਣੇ ਨਹੀਂ ਆਏ? ਕੀ ਇੱਕ ਜਿਹੜੇ ਪਸ਼ੂ ਦੇ ਵਿੱਚ ਯਾਰ ਮੋਟਰਸਾਈਕਲ ਵੱਜਾ ਹੋਊ, ਉਹ ਵੀ ਪਸ਼ੂ ਵੀ ਜ਼ਖਮੀ ਹੋਇਆ ਹੋਊਗਾ। ਇੰਨਾ ਮੋਟਰਸਾਈਕਲ ਤੇਜ਼ ਪਸ਼ੂ ਦੇ ਵਿੱਚ ਵੱਜ ਜੇ, ਪਸ਼ੂ ਥਾਂ ਮਰ ਜਾਂਦਾ ਹੈ।
ਕੀ ਉੱਥੇ ਕੋਈ ਪਸ਼ੂ ਦੀ ਡੈੱਡ ਬੋਡੀ ਮਿਲੀ? ਧਿਆਨ ਦੇਣ ਵਾਲੀ ਗੱਲ ਆ। ਕਦੇ ਇਹ ਨਹੀਂ ਆ, ਮੈਂ ਗੱਲ ਤਾਂ ਇਹ ਪਹਿਲਾਂ ਹੀ ਕਰਨੀ ਚਾਹੁੰਦਾ ਸੀ, ਪਰ ਮੈਨੂੰ ਐ ਸੀ ਵੀ ਚਲੋ ਆਪਣਾ ਵੀਰ ਜਲਦੀ ਤੋਂ ਜਲਦੀ ਠੀਕ ਹੋ ਜੇ ਤੇ ਆਪਾਂ ਇਹ ਗੱਲ ਕਰੀਏ ਹੀ ਨਾ। ਪਰ ਹੁਣ ਜਦੋਂ ਸਾਰਾ ਕੁਝ ਹੱਥੋਂ ਖੁੰਝ ਗਿਆ, ਹੁਣ ਜਾਂਚ ਕਰਨ ਦਾ ਵਿਸ਼ਾ ਹੈ ਰਾਜਵੀਰ ਜਵੰਦੇ ਦੀ ਮੌਤ ਦਾ, ਵੀ ਇਹ ਵਾਕਈ ਐਕਸੀਡੈਂਟ ਨਾਲ ਹੋਈ ਹੈ ਜਾਂ ਕੋਈ ਇਹਦੇ ਤੇ ਸਾਜ਼ਿਸ਼ ਘੜੀ ਗਈ ਆ। ਇੰਨੇ ਮਹਿੰਗੇ ਹੈਲਮਟ ਪਾਇਆ ਹੋਵੇ, ਇੰਨੀ ਮਹਿੰਗੀ ਮੰਨ ਕੇ ਚੱਲੀ ਡਰੈਸ ਪਾਈ ਹੋਵੇ, ਫਿਰ ਵੀ ਬੰਦੇ ਦਾ ਯਾਰ ਉਹ ਜੇ ਐਕਸੀਡੈਂਟ ਤਾਂ ਰੋਜ਼ ਹੁੰਦੇ ਆ ਯਾਰ ਮੋਟਰਸਾਈਕਲਾਂ ਦੇ। ਐਡੀ ਗੱਲ ਤਾਂ ਹੈ ਨਹੀਂ ਸੀ ਬਾਬੇ ਜੀ ਜਿੱਡੀ ਬਣੀ ਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਕੇ ਜਾਇਓ ਕਿ ਮੇਰੀ ਗੱਲ ਸਹੀ ਹੈ ਜਾਂ ਗਲਤ ਹੈ, ਕਿ ਜਾਂਚ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਕੱਲੇ ਕੱਲੇ ਪੁੱਤ ਮਾਵਾਂ ਦੇ ਘਰੋਂ ਕੱਢ ਕੇ ਬਾਹਰ ਲਿਜਾਏ ਜਾਂਦੇ ਆ, ਫਿਰ ਉਹਨਾਂ ਨੂੰ ਡੰਗਿਆ ਜਾਂਦਾ ਹੈ। ਇਸ ਬੁੱਕਲ ਦੇ ਵਿੱਚ ਹੀ ਹੁੰਦੇ ਆ ਸਪੋਲੀਏ, ਜਿਹੜੇ ਸਪੋਲੀਏ ਹੁੰਦੇ ਆ ਨਾ, ਉਹ ਬੁੱਕਲ ਦੇ ਵਿੱਚ ਹੀ ਹੁੰਦੇ ਆ ਬਾਬਿਓ, ਕੋਈ ਦੂਰੋਂ ਨਹੀਂ ਆਉਂਦਾ। ਜਿਵੇਂ ਸਰਪੰਚ ਨੂੰ ਮਾਰਿਆ, ਉਹਦੇ ਨਾਲ ਰਹਿੰਦੇ 15 ਸਾਲ ਦੀ 18 ਸਾਲ ਦੀ ਯਾਰੀ ਸੀ ਉਹਨਾਂ ਦੀ। ਕਲਕੱਤਾ ਸਰਪੰਚ ਆਪਣਾ ਭਰਾ ਯਾਰ, ਉਹ ਵੀ ਦੇਖੋ ਯਾਰ, ਮੈਂ ਨਾ ਜਦੋਂ ਸੈਂਟਰ ਦੀ ਅੱਖ ਹੋ ਜੇ ਕਿਸੇ ਵੱਲ, ਉਹ ਫਿਰ ਨਾਲਦਿਆਂ ਨੂੰ ਖਰੀਦਿਆ ਜਾਂਦਾ ਹੈ। ਦੂਰੋਂ ਨਹੀਂ ਬੰਦਾ ਆਉਂਦਾ ਮਾਰਨ, ਨਾਲਦਿਆਂ ਨੂੰ ਖਰੀਦਿਆ ਜਾਂਦਾ। ਤੇ ਨਾਲ ਦੇ ਜਿਹੜੇ ਦੱਲੇ ਹੁੰਦੇ ਆ, ਦੋਗਲੇ ਹੁੰਦੇ ਆ, ਸੱਪ, ਉਹ ਫਿਰ ਆਪਦਾ ਰੰਗ ਦਿਖਾਉਂਦੇ ਆ ਬਾਈ। ਇਸੇ ਕਰਕੇ ਕਹਿੰਦੇ ਆ ਯਾਰ, ਬੇਨਸਲਾ ਕੁੱਤਾ ਰੱਖ ਲਿਓ ਪਰ ਬੇਨਸਲੇ ਬੰਦੇ ਨਾਲ ਯਾਰੀ ਨਾ ਰੱਖਿਓ। ਸਾਡੇ ਬਾਪੂ ਵਰਗੇ ਕਹਿੰਦੇ ਹੁੰਦੇ ਸੀ, ਬੇਨਸਲੇ ਬੰਦੇ ਨੂੰ ਘਰੇ ਨਹੀਂ ਵਾੜਨਾ ਚਾਹੀਦਾ, ਇਹ ਪਹਿਲਾਂ ਤੁਹਾਡੇ ਚੁੱਲ੍ਹੇ ਅੰਨੀ ਝਾਕੂਗਾ, ਫਿਰ ਉਹ ਤੋਂ ਬਾਅਦ ਤੇਰੇ ਚਾਰ ਦਮੜਿਆਂ ਅੰਨੀ ਝਾਕੂਗਾ। ਤੇ ਉਹ ਗੱਲ ਸਹੀ ਆ। ਹੁਣ ਨੌਲੇਜ, ਹੁਣ ਪਤਾ ਲੱਗਦਾ ਵੀ ਬਾਪੂ ਵਰਗੇ ਉਦੋਂ ਸੱਚੇ ਸੀ, ਆਪਾਂ ਬਾਪੂ ਵਰਗਿਆਂ ਦੇ ਆਖੇ ਨਹੀਂ ਲੱਗਦੇ ਸੀ। ਕੁੱਤਾ ਯਾਰ, ਬੇਨਸਲਾ ਕੁੱਤਾ ਵੀ ਨਾ ਘਰ ਦੀ ਰਾਖੀ ਕਰੂਗਾ, ਪਰ ਬੇਨਸਲਾ ਬੰਦਾ ਹਮੇਸ਼ਾ ਜਾਂ ਤਾਂ ਇੱਜ਼ਤ ਟਿਕਾਊ ਤੇ ਜਾਂ ਪੈਸਾ। ਇਹ ਗੱਲ ਯਾਦ ਰੱਖਿਓ, ਕਦੇ ਵੀ ਬੇਨਸਲੇ ਬੰਦੇ ਨਾਲ ਯਾਰੀ ਨਾ ਰੱਖਿਓ। ਕੁੱਤੇ ਰੱਖ ਲਿਓ ਘਰੇ ਬੇਨਸਲਾ, ਉਹ ਤੁਹਾਡੇ ਘਰੇ ਮਾੜੀ ਮੋਟੀ ਰਾਖੀ ਕਰਦਾ ਰਹੂਗਾ। ਮੇਰੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਪੰਜਾਬੀਓ, ਸਾਥ ਦੇਣਾ ਜਾਂ ਨਾ ਦੇਣਾ ਤੁਹਾਡੀ ਮਰਜ਼ੀ ਹੈ। ਵੈਸੇ ਮੈਨੂੰ ਬਹੁਤ ਜਣੇ ਅਨਫੋਲੋ ਕਰਕੇ, ਰੱਬ ਦੀਆਂ ਰੱਖਾਂ ਨੇ ਮਿੱਤਰੋ, 2.25 ਲੱਖ ਫੋਲੋਵਰ ਹੈਗੇ ਆ, ਲੈ ਜੂਗਾ ਡੰਗ। ਹੋਰ ਵੀ ਮੰਨ ਕੇ ਚੱਲੀ 5-4 ਹਜ਼ਾਰ ਅਨਫੋਲੋ ਕਰ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਪਰ ਸਾਡੇ ਵਾਲਿਓ, ਤੁਸੀਂ ਜ਼ਰੂਰ ਸਾਥ ਦਿਆ ਕਰੋ। ਜਿਹੜਾ ਪੰਜਾਬ ਦੀ ਖਾਤਰ ਬੋਲਦਾ, ਪੰਜਾਬ ਦੀ ਖਾਤਰ ਖੜਦਾ ਨਾ, ਉਹਦਾ ਸਾਥ ਦੇ ਦਿਆ ਕਰੋ ਥੋੜਾ ਜਿਹਾ। ਆਪਾਂ ਗਿੱਟਾ ਵੱਧ ਖਿੱਚਦੇ ਆਂ, ਆਪਣਿਆਂ ਦਾ ਗਿੱਟਾ ਵੱਧ ਖਿੱਚਦੇ ਆਂ ਆਪਾਂ, ਤੇ ਦੂਜੇ ਨੂੰ ਆਪਾਂ ਮੋਢਿਆਂ ਤੇ ਚੜਾ ਕੇ ਰੱਖਦੇ ਆਂ। ਇਹ ਗੱਲ ਮਾੜੀ ਆ ਬਾਬਿਓ। ਦੂਜਾ ਨਾ ਸਿਰ 'ਚ ਮੂਤਣ ਲੱਗਿਆ ਇਹ ਨਹੀਂ ਦੇਂਦਾ ਵੀ ਇਹ ਸਿਰ ਕਿਹਦਾ। ਤੇ ਅਸੀਂ ਜੇ ਸਾਡਾ ਦੁਸ਼ਮਣ ਵੀ ਹੋਊਗਾ ਨਾ, ਉਹਦੇ ਕੇਸਾਧਾਰੀ ਜਾਂ ਪੱਗ ਬੰਨੀ ਹੋਊ, ਅਸੀਂ 100 ਵਾਰੀ ਸੋਚਾਂ ਵੀ ਸਾਡੇ ਗੁਰੂ ਦੀ ਦਿੱਤੀ ਹੋਈ ਦਾਤ ਹੈ ਇਹਦੇ ਸਿਰ ਤੇ। ਆਪਣਾ ਪੰਜਾਬੀ 100 ਵਾਰੀ ਸੋਚੂਗਾ। ਤੇ ਜੇ ਦੂਜਾ ਹੋਊਗਾ ਨਾ, ਜਿਹਨੂੰ ਤੁਸੀਂ ਸਿਰਾਂ ਤੇ ਚੜਾਈ ਜਾਂਦੇ ਹੋ, ਉਹ ਕੋਈ ਸੋਚਦਾ ਨਹੀਂ, ਉਹਨੂੰ ਕੋਈ ਗੁਰੂ ਦੀ ਦਾਤ ਤਿੱਕਰ ਨਹੀਂ, ਉਹਨੂੰ ਕੋਈ ਗੁਰੂ ਤਿੱਕਰ ਨਹੀਂ। ਉਹਨਾਂ ਨੇ ਤਾਂ ਯਾਰ ਆਪਣੇ ਗੁਰੂਆਂ ਨੂੰ ਮੰਨ ਕੇ ਚੱਲੋ ਬੇਅਦਬੀਆਂ ਕਰੀ ਜਾਂਦੇ ਆ, ਤੁਸੀਂ ਉਹਨਾਂ ਦਾ ਸਾਥ ਦੇਣ ਤੇ ਲੱਗੇ ਹੋਏ ਹੋ। ਮੈਂ ਜਿੰਨਾ ਮੇਰੇ ਤੋਂ ਹੁੰਦਾ, ਮੈਂ ਪੰਜਾਬ ਦੀ ਖਾਤਰ ਖੜਾ, ਪੰਜਾਬ ਦੀ ਖਾਤਰ ਖੜਾ ਰਹੂੰਗਾ ਤੇ ਪੰਜਾਬ ਦੀ ਖਾਤਰ ਲੜਦਾ ਰਹੂੰਗਾ। ਬੇਸ਼ੱਕ ਦੀ ਮੇਰੇ ਆਖਰੀ ਸਾਹ ਵੇਲੇ ਵੀ ਮੈਨੂੰ ਪੁੱਛਿਆ ਜਾਵੇ ਨਾ ਵੀ ਤੂੰ ਪੰਜਾਬ ਦੀ ਖਾਤਰ ਖੜਾ ਹੈ ਜਾਂ ਨਹੀਂ ਖੜਾ, ਮੈਂ ਕਹੂੰ ਪੰਜਾਬ ਦੀ ਖਾਤਰ ਜਿਉਂਦਾ ਸੀ, ਪੰਜਾਬ ਦੀ ਖਾਤਰ ਮੈਂ ਮਰੂੰਗਾ। ਤੇ ਮੈਨੂੰ ਇਹ ਆਖਿਆ ਜਾਵੇ ਵੀ ਤੂੰ ਪੰਜਾਬ ਦੇ ਖਿਲਾਫ ਖੜ ਜਾ, ਤੈਨੂੰ ਛੱਡ ਦਿਆਂਗੇ, ਮੈਂ ਕਹੂੰ ਇਹੋ ਜੀ ਜ਼ਿੰਦਗੀ ਨਾਲੋਂ ਮੈਨੂੰ 1000 ਗੁਣਾ ਮੌਤ ਚੰਗੀ। ਜੇ ਮੈਂ ਆਪਦੀ ਮਾਂ ਦਾ ਨਾ ਹੋਇਆ, ਆਪਦੇ ਪਿਓ ਦਾ ਨਾ ਹੋਇਆ, ਫਿਰ ਭਲਾ ਮੈਂ ਉਹ ਹੋ ਜਾ, ਪਰ ਮੈਨੂੰ ਧਰਤੀ ਮਾਂ ਸਭ ਤੋਂ ਪਿਆਰੀ ਹੈ ਪੰਜਾਬ ਦੀ, ਤੇ ਪੰਜ ਦਰਿਆ ਸਭ ਤੋਂ ਪਿਆਰੇ ਆ। ਠੀਕ ਹੈ, ਮੇਰੇ ਤੇ ਬਹੁਤ ਉਹ ਲੱਗ ਰਿਹਾ, ਮੈਂ 2 ਦਿਨਾਂ ਤੋਂ ਬਹੁਤ ਪਰੇਸ਼ਾਨ ਆ ਥੋੜਾ ਜਿਹਾ। ਚਲੋ ਕੋਈ ਗੱਲ ਨਹੀਂ, ਹੁੰਦੀਆਂ ਰਹਿੰਦੀਆਂ, ਤੱਤੀਆਂ ਠੰਡੀਆਂ ਬਾਵਾਂ ਵਗਦੀਆਂ ਰਹਿੰਦੀਆਂ। ਤੇ ਪਰ ਆਪਾਂ ਕਦੇ ਨਹੀਂ ਇਹ ਗੱਲ ਕਹਿਣੀ ਵੀ ਪੰਜਾਬ ਦੀ ਧਰਤੀ ਖਾਤਰ ਥੋੜੀ ਜਿਹੀ ਮੁਸੀਬਤ ਆਈ ਤੇ ਆਪਾਂ ਡੋਲ ਜਾਂਗੇ। ਨਹੀਂ ਡੋਲਦੇ ਯਾਰ, ਇਹ ਤਾਂ ਛੋਟੀਆਂ ਮੋਟੀਆਂ ਮੁਸੀਬਤਾਂ ਝੱਲ ਲਾਂਗੇ, ਕੋਈ ਚੱਕਰ ਨਹੀਂ, ਠੀਕ ਹੈ ਨਾ? ਪਰ ਤੁਸੀਂ ਸਾਡੇ ਵਾਲੇ ਉਹ ਸਾਥ ਦਿਓ, ਥੋੜਾ ਜਿਹਾ ਸਾਥ ਦੇ ਦਿਓ, ਮੈਂ ਬਾਹਲਾ ਨਹੀਂ ਮੰਗਦਾ। ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਐਂ ਦੱਸ ਕੇ ਜਾਇਆ ਕਰੋ ਵੀ ਅਸੀਂ ਕਿਹੜੀ ਜਗ੍ਹਾ ਤੋਂ ਤੁਹਾਡੀ ਵੀਡੀਓ ਦੇਖਦੇ ਆ। ਕਈ ਵਾਰੀ ਸਾਡੇ ਵਰਗੇ ਤੇ ਵਕਤ ਪਿਆ ਹੋਵੇ, ਉੱਥੇ ਪਤਾ ਤਾਂ ਲੱਗ ਜੇ ਵੀ ਇੱਥੇ ਸਾਡਾ ਭਰਾ ਰਹਿੰਦਾ, ਯਾਦ ਕਰ ਲਈਏ, ਠੀਕ ਹੈ ਨਾ? ਚੰਗਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਯਾਰ, ਛੋਟਾ ਜਿਹਾ ਹੀ ਕਰ ਦਿਆ ਕਰੋ। ਤੇ ਜੇ ਤੁਸੀਂ ਪਿੰਡ ਦੱਸ ਜਾਇਆ ਕਰੋ ਤਾਂ ਸਾਡੇ ਵਰਗਿਆਂ ਨੂੰ ਸੌਖਾ ਹੋ ਜਾਂਦਾ ਹੈ, ਸ਼ਰਨ ਲੈਣੀ ਸੌਖੀ ਹੋ ਜਾਂਦੀ ਹੈ। ਕਈ ਵਾਰੀ ਐ ਨਹੀਂ ਪਤਾ ਕਿੱਥੇ ਮੁਸੀਬਤ ਪੈ ਜੇ।